ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਤੇ ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਟਾਈਮ ਹੋ ਗਿਆ ਸਾਢੇ ਨੌ, ਪੌਣੇ ਦਸ ਦਾ, ਤੇ ਕੰਮਕਾਰ ਆਪਾਂ ਬਸ ਨਿਬੇੜ ਹੀ ਲਈ। ਥੋੜਾ ਜਿਹਾ ਰਸੋਈ 'ਚ ਆਪਣਾ ਪੋਚਾ ਰਹਿੰਦਾ ਸੀਗਾ ਤੇ ਉਹ ਮੈਂ ਲਗਾ ਰਹੀ ਸੀ। ਤੇ ਇੱਧਰ ਕੀ ਪਤਾ ਹੀ ਹੈ ਜਿਵੇਂ ਹਨਾ ਝੋਨੇ ਦਾ ਟਾਈਮ ਹੈ ਤਾਂ ਆਪਣੇ ਝੋਨਾ ਲੱਗ ਰਿਹਾ ਗਾ ਦੋ ਦਿਨਾਂ ਤੋਂ। ਤੇ ਅੱਜ ਕਹਿੰਦੇ ਕਿ ਕਰਨੀ ਆਪਾਂ ਕੜਾਹੀ ਕਰਦੇ ਹੁੰਦੇ ਆ ਜਿਹੜੀ ਗੁੜ ਵਾਲੇ ਚੌਲਾਂ ਦੀ। ਤੇ ਇੱਧਰ ਮੰਮੀ ਜੀ ਨੇ ਧਰ ਲਿਆ ਸੀ, ਆਪਾਂ ਪਹਿਲਾਂ ਗੁੜ ਰੱਖ ਲਏ ਸੀਗੇ ਗਰਮ ਹੋਣ ਦੇ ਲਈ, ਤੇ ਮੰਮੀ ਨੇ ਲਾ ਕੇ ਤੜਕਾ ਵਿੱਚ ਸੌਂਫ ਵਗੈਰਾ ਪਾਈ ਹੈ। ਤੇ ਬਾਬੇ ਖਵਾਜੇ ਦੇ ਹੁੰਦੇ ਜਾਣੀ ਕਿ ਆਪਾਂ ਹੁਣ ਇਹ ਚੌਲ ਆ, ਕਿਉਂਕਿ ਹੁਣ ਆਪਣੇ ਇੱਥੇ ਰੋਟੀ ਬਣ ਕੇ ਹਟੀ ਹੈਗੀ, ਤਾਂ ਕਰਕੇ ਹੁਣ ਹੌਲੀ ਹੌਲੀ ਜਿਹੜੇ ਚੌਲ ਆਪਾਂ ਜ਼ਿਆਦਾ ਹੀ ਬਣਾਉਣੇ ਹੁੰਦੇ ਆ, ਫਿਰ ਖੇਤ ਵੀ ਜਾਣਗੇ। ਤੇ ਇੱਥੇ ਮੰਮੀ ਨੇ ਹੁਣ ਰੱਖਤੇ, ਯਾਨੀ ਕਿ ਹੌਲੀ ਹੌਲੀ ਬਣੇ ਜਾਣਗੇ। ਇੱਧਰ ਮੇਰਾ ਹਜੇ ਪੋਚੇ ਦਾ ਜਿਹੜਾ ਥੋੜਾ ਜਿਹਾ ਰਸੋਈ 'ਚ ਰਹਿੰਦਾ ਸੀ, ਕੰਮ ਚੱਲ ਰਿਹਾ ਹੈਗਾ। ਤੇ ਮੈਂ ਕਿਹਾ ਚਲੋ ਆਪਾਂ ਇੱਕ ਵਾਰ ਕਿਹੜਾ ਬਲੌਗ ਦੀ ਸਟਾਰਟਿੰਗ ਕਰਦੇ ਆਂਗੇ, ਮੁੜ ਕੇ ਜਿਹੜਾ ਬਲੌਗ ਬਣੀ ਜਾਂਦਾ ਰਹਿੰਦਾ। ਇੱਕ ਵਾਰੀ ਸਟਾਰਟਿੰਗ ਹੋ ਜਾਂਦੀ ਹੈ ਨਾ, ਫਿਰ ਸੌਖਾ ਜਿਹਾ ਹੋ ਜਾਂਦਾ। ਬੱਚੇ ਅੱਜ ਉੱਠੇ ਨੇ ਸਾਢੇ ਅੱਠ, ਪੌਣੇ ਨੌ ਉਠਾਏ ਆ, ਤੇ ਉੱਠਣ ਸਾਰ ਹੀ ਖਾ ਕੇ ਰੋਟੀ ਦਸ ਮਿੰਟ ਖੇਡ ਕੇ ਬਾਹਰ, ਫੇਰ ਫੇਰ ਆ ਜਿਹੜੇ ਅੰਦਰ ਵੜ ਗਿਆ ਕਿ ਗਰਮੀ ਵਾਲੀ ਜ਼ਿਆਦੇ ਆ। ਸਹੀ ਗੱਲ ਆ, ਗਰਮੀ ਵੀ ਬਹੁਤ ਜ਼ਿਆਦੇ ਆ, ਪਰ ਸਾਰਿਆਂ ਤੋਂ ਜਿਹੜਾ ਔਖਾ ਕੰਮ ਆ ਪਿਆ ਵਾ, ਇਹ ਲਾਉਣੇ ਬਹੁਤ ਜ਼ਿਆਦੇ ਔਖੇ, ਬਹੁਤ ਬੁਰਾ ਹਾਲ ਹੁੰਦਾ ਜਦੋਂ ਤਾਰ ਤੋਂ ਕੱਪੜੇ ਲਾਉਣੇ ਹੁੰਦੇ ਆ। ਉਧਰ ਪਸ਼ੂਆਂ ਨੂੰ ਵੀ ਕਹਿਤਾ ਵੀ ਕਰ ਲਓ ਰੈਸਟ, ਛੱਡਿਆ ਫੁਹਾਰੇ ਵਗੈਰਾ, ਕਿਉਂਕਿ ਰਾਤ ਆਪਾਂ ਨੂੰ ਲੇਟ ਹੋ ਗਏ ਸੀਗੇ ਤੇ ਰਾਤ ਨੂੰ ਸਹੀ ਕਰਕੇ ਹੀ ਫੇਰ ਹੀ ਰੋਟੀ ਪਾਣੀ ਸੀ ਜਿਹੜਾ ਖਾਧਾ ਸੀਗਾ। ਬੀਬੀ ਜੀ ਬੈਠ ਗਏ, ਪਾਣੀ ਦੀ ਵੇਟ ਕਰਦੇ ਆ, ਫਿਰ ਉਹ ਵੀ ਅੰਦਰ ਚਲੇ ਜਾਣਗੇ। ਚਲੋ ਜੀ, ਫਿਰ ਆਪਾਂ ਜਦੋਂ ਆਪਣੇ ਚੌਲ ਬਣ ਗਏ ਆਪਾਂ ਦਿਖਾਵਾਂਗੇ। ਤੇ ਇੰਨਾ ਕੁ ਜਿਹੜਾ ਪੋਚਾ ਵੀ ਖਿੱਚਦਾ ਤੇ ਜਲਦੀ ਹੋ ਜਾਈਏ ਫ੍ਰੀ, ਫਿਰ ਮਿਲਦੇ ਆਪਾਂ।
ਦੁਪਹਿਰ ਹੋ ਗਈ ਤੇ ਬਾਰਾਂ ਵੱਜ ਗਏ ਤੇ ਮੈਂ ਕਿਹਾ ਢੋਲ ਖਾਲੀ ਹੋ ਗਿਆ ਐਨੇ ਸਿਖਰ ਦੁਪਹਿਰੇ।
ਇੱਥੇ ਧਿਆਨ ਰੱਖ ਲਈ ਮਾੜਾ ਜਿਹਾ। ਹੂੰ
ਹਾਂਜੀ, ਮਾਮੀ ਜੀ ਚੱਲੇ ਭਰਨ ਢੋਲ ਐਨੇ ਸਿਖਰ ਦੁਪਹਿਰੇ। ਓ ਮਾਈ ਗੋਸ਼, ਅੱਜ ਬਣਾਏ ਨੇ ਚੌਲ, ਚੌਲ ਬਣਾਵਾਂਗੇ ਚੌਲ। ਮਾਮੀ ਦੇਖ ਲਓ,
ਧਿਆਨ ਰੱਖੀ ਇਹਦਾ ਪੈਪ ਦਾ।
On duty, on duty.
ਤੇਰਾ ਵਰਕ ਕਿੰਨਾ ਕੁ ਰਹਿ ਗਿਆ?
ਹਜੇ ਤਾਂ ਪਿਆ ਕੈਮਿਸਟਰੀ ਤੇ ਫਿਜ਼ਿਕਸ ਦਾ ਤੇ ਮੈਥ ਦਾ।
ਆਪਾਂ ਆਪਦੀ ਜ਼ਿੰਮੇਵਾਰੀ ਖਤਮ ਕਰਤੀ।
ਮਾਮੀ ਨੇ ਆਪਦੀ ਜ਼ਿੰਮੇਵਾਰੀ ਕਰਤੀ ਜੀ ਖਤਮ। ਗਰਮੀ ਬਹੁਤ ਹੀ ਜ਼ਿਆਦਾ, ਹੱਦੋਂ ਵੱਧ ਵੱਟ ਕੱਢੇ ਪਏ ਆ ਗਰਮੀ ਦੇ ਤਾਂ।
ਆਪਾਂ ਤਾਂ ਹੁਣ ਟੇਕਦੇ ਆਂ, ਦੋ ਵਾਰੀ ਢੋਲ ਭਰਤਾ। ਤੁਸੀਂ ਵੀ ਸੌਂ ਜਾਓ, ਹੁਣ ਸੌਂਦੇ ਆ ਘੰਟਾ, ਫੇਰ ਡਾਉਣੇ ਆ ਮਸ਼ੀਨ।
ਹੁਣ
ਗਰਮ ਗਰਮ ਲੋਆ
ਫਿਰ ਫਿਰ ਭੁੱਖਿਆਂ ਰੂਹਾਂ ਕੁਛ ਖਾਣਗੀਆਂ ਵੀ।
ਭੁੱਖੀਆਂ ਰੂਹਾਂ ਤਾਂ ਪਤਾ ਹੀ ਹੈ।
ਪਹਿਲਾਂ ਬੀਬੀ ਗਰਮੀ ਬਾਹਲੀ ਹੋ ਗਈ ਨਾ, ਗਰਮੀ ਲਾਈਫ।
ਦੇਖੋ ਕੀ ਖਲਾਰੇ ਪਾਏ ਆ ਬੱਚਿਆਂ ਨੇ।
ਹੈਲੋ ਗਾਇਸ, ਤੁਹਾਡਾ
ਕੀ ਕਰੀ ਜਾਂਦੀ ਆ ਤੂੰ? ਆ ਕਲਰ ਨਾ ਇੱਕ ਸਾਈਡ ਰੱਖੋ ਬੇਟੇ, ਕਲਰ ਇਹ ਫਾਲਤੂ ਅਸੀਂ ਤੇ ਪਈ।
ਓਏ
ਹੈਲੋ ਗਾਇਸ, ਤੁਹਾਡਾ ਸਵਾਗਤ ਹੈ ਆਪਣੇ you Hello ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਰਮਨ ਰਮਨ ਹੈਲੋ ਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ
ਹਾਂ, YouTube channel.
ਚੱਲ
ਰਮਨ ਚਹਿਲ ਵਲੌਗ ਤੇ।
ਹਾਂ,
ਹੋਰ ਸਾਰੇ ਤੁਸੀਂ ਕਿਵੇਂ? ਜੋ ਵੀ ਆਪਣੇ ਆਪਣੇ ਚੈਨਲ ਤੇ ਨਿਊ ਹੈ ਤਾਂ
ਰੀਲਸ ਕਰਦੇ ਚੈਨਲ ਦੇ।
like subscribe.
Like, share and ਨਿਊ ਆ ਹਨਾ ਸਾਡੇ ਬਲੌਗ ਤੇ, ਉਹ ਹਨਾ ਸਬਸਕ੍ਰਾਈਬ, ਲਾਈਕ, ਫੋਲੋ ਕਰਿਓ।
ਆ ਨਿਊ ਆ ਜਿਹੜੇ, ਨੋ ਫੋਲੋ ਕਰਿਓ। ਕੁਛ ਸਹੀ ਬੋਲਿਆ?
ਹਾਂ।
ਦੱਸੋ ਉਹਨੂੰ ਕੋਈ ਕੁਛ ਖਾਣਾ।
I want Maggi.
ਕੁਛ ਨਹੀਂ ਮਿਲਦਾ ਮੈਗੀ ਮੁਗੀ। ਮੈਂ ਨਾ, ਸ਼ਟ ਅਪ। ਮੈਂ ਇਦੋਂ ਪਹਿਲਾਂ ਇਹਨਾਂ ਨੂੰ ਨਮਕੀਨ ਚੌਲ ਬਣਾਏ ਸੀ ਤੇ ਮੰਮੀ ਨੇ ਮਿੱਠੇ ਚੌਲ ਜਾਣੀ ਕਿ ਆਪਾਂ ਖੇਤ ਭੇਜਣੇ ਸੀਗੇ, ਉਹ ਲੈ ਕੇ ਚਲੇ ਗਏ ਸੀ।
Shut up.
ਮਿੱਠੇ ਨੂੰ ਤੇ ਇਹ ਜਮਾ ਮੂੰਹ ਨਹੀਂ ਲਾਉਂਦੀਆਂ ਹੈਗੀਆਂ, ਪਰ ਇੰਨਾ ਵੀ ਨਹੀਂ ਚਾਹੀਦਾ ਹੈਗਾ ਕਿ ਵੀ ਮਿੱਠਾ ਖਾਣਾ ਹੀ ਨਹੀਂ, ਨਮਕੀਨ ਹੀ ਖਾਣਾ। ਮੈਨੂੰ ਤਾਂ ਜਮਾ ਚੰਗੇ ਨੀ ਲੱਗਦੇ ਤੁਹਾਡੇ ਨੂਨ ਵਾਲੇ ਚੌਲ।
ਚੌਲ
ਹੂੰ
ਚੋ ਯਾਰ।
ਚੌਲਾਂ ਦੇ ਵਿੱਚ ਮਿੱਠੀ ਸਾਸ ਪਾਈ ਦੀ, ਮਿੱਠੀ ਹੋ ਗਈ ਬਸ।
ਨਹੀਂ ਨਹੀਂ, ਨਮਕੀਨ ਚੌਲ ਕਹਿਣੀ ਆ ਮੈਂ। ਇਦੋਂ ਪਹਿਲਾਂ ਅਸੀਂ ਇਹ ਪਲੇਟਾਂ ਖਾ ਚੁੱਕੇ ਹਾਂ। ਹੁਣ ਤਿੰਨ ਵੱਜਣ ਵਾਲੇ ਆ। ਹੁਣ ਮੈਂ ਜਾਂਦੀ ਸੀ ਚਾਹ ਬਣਾਉਣ ਬੀਬੀ ਵਰਗੇ ਵਾਸਤੇ।
ਉਹ ਤਾਂ ਬਾਰਾਂ ਵਜੇ ਖਾਧਾ ਸੀ, ਉਹ ਤਾਂ ਬਾਰਾਂ ਵਜੇ ਖਾਧੇ ਸੀਗੇ ਚੌਲ।
ਪਾਸੇ ਹੋ ਜਾਓ, ਮੋਟਰ ਚੱਲੀ ਜਾਂਦੀ ਹੈ, ਮੈਂ ਬੰਦ ਕਰਨੀ। ਚਲ ਫਿਰ ਖਾ ਲਓ, ਮੈਂ ਤੁਹਾਡੇ ਵਾਸਤੇ ਬਣਾ ਕੇ ਰੱਖਤੇ ਸੀਗੇ।
ਮੈਂ ਬਣਾਵਾਂ ਮੈਗੀ?
ਬੀਬੀ ਰੈਸਟ ਫਰਮਾ ਰਹੀ ਹੈ, ਰੈਸਟ। ਵੇ ਰੱਬਾ ਕਰਦੇ ਛਾਂ ਵਿਹੜੇ ਦੇ ਵਿੱਚ, ਕੋਈ ਕਰ ਲਾ ਬੱਦਲਵਾਈ ਕਿਸੇ ਪਾਸਿਓਂ। ਵੈਸੇ ਕਹਿ ਰਹੇ ਆ ਉੱਨੀ ਵੀਹ ਇੱਕੀ ਨੂੰ, ਵੇਖੀ ਜਾਊਗੀ ਆਉਂਦਾ ਕਿ ਨਹੀਂ ਆਉਂਦਾ। ਕਰਦਾ ਮੰਮੀ ਬੰਦ ਮੋਟਰ। ਗਰਮ ਗਰਮ ਹਵਾਵਾਂ, ਬਾਹਰ ਨਿਕਲਣ ਨੂੰ ਤਾਂ ਪੂਰਾ ਜੀ ਨਹੀਂ ਕਰਦਾ। ਕਹਿੰਦੇ ਹੁੰਦੇ ਨੇ ਸਾਰਾ ਦਿਨ ਢਿੱਡ ਹੀ ਨਹੀਂ ਲੋਟ ਆਉਂਦਾ। ਗਿਆਰਾਂ ਵਾਲੀ ਚਾਹ ਬਣਾ ਲਓ। ਆ ਸਕੂਲ ਜੇ ਮੈਨੂੰ ਤਾਂ ਲੱਗਦਾ ਲੱਗ ਜਾਣਾ ਜੀ ਜਵਾਕਾਂ ਜਿਹਾਂ ਤਾਂ ਸੁਰਤ ਬੰਦ ਲਾ ਰੱਖੀ ਇਹਨਾਂ ਦਾ, ਖਾਣ ਪੀਣ ਹੀ ਨਹੀਂ ਲੋਟ ਆਉਂਦਾ।
ਤੇ ਸਰਪ੍ਰਾਈਜ਼ ਹੈ।
ਕੀ ਹੈ ਸਰਪ੍ਰਾਈਜ਼? ਮੈਨੂੰ ਦਿਖਾ ਕੇ ਨਾ, ਘੰਟਾ ਹੋ ਗਿਆ। ਦੇਖੀ ਬੈੱਡ ਦਾ ਹਾਲ।
One two three
ਹੂੰ start.
surprise.
ਦੇਖਾਂ ਕੀ ਬਣਾਇਆ। Chahal vlogs ਹਾਫ ਬਟਰਫਲਾਈ ਬਣਾਈ ਹੋਈ ਹੈ। ਆ ਕੀ ਬਣਾਇਆ ਹੋਇਆ?
ਕਲਾਊਡ।
ਕਲਾਊਡ।
ਚੱਲ ਇੱਥੇ ਕੱਲਾ ਹੀ ਚੱਲ ਲਖਤਾ ਇੱਥੇ ਹਟ ਬਣਾਇਆ।
ਵਾਓ, ਇਹੋ ਜਿਹੇ ਪੰਗੇ ਤਾਂ ਤੂੰ ਕਿੰਨੇ ਮਰਜ਼ੀ ਕਰਵਾ ਲਓ। ਆਹ ਵੀ ਖਿੜਕੀ ਖੁੱਲੀ ਹੋਈ ਹੈਗੀ। ਅੱਗੇ ਨਾ ਅੱਗੇ ਸਮਰੀ ਨਵਰੀਤ ਰੁੜ ਜਾਣੀ ਸੀ, ਪਿੱਛੇ ਗਈ ਤੇ ਮੇਰੀ ਲੱਤ ਨੂੰ ਹੱਥ ਪੈ ਗਿਆ ਇਹਦੀ ਨੂੰ।
ਓਏ ਰੋਟੀ ਪਿੱਛੇ ਗਈ ਤੇ ਇਹਨਾਂ ਨੇ ਉੱਪਰ ਜਾਣੀ ਸੀ ਸਾਰੀ।
ਦੇਖ ਕਿੰਨਾ ਸੋਹਣਾ ਨਾ।
ਹੂੰ ਫੁਕਰੀਆਂ
ਤੂੰ ਕਰੀਏ, ਤੂੰ ਕਰ, ਤੂੰ ਕਰ।
ਨਾ, ਮੈਂ ਤਾਂ ਹੁਣ ਮਸ਼ੀਨ ਤੋਂ ਉੱਠਿਆ ਕੋਈ ਦਸ ਮਿੰਟ ਬੈਠ ਜਾਣ ਦੋ ਮੈਨੂੰ ਪਲੀਜ਼।
ਹਾਏ ਓ ਮਾਂ,
ਐ ਬਾਹਰ ਦੇ ਕੇ ਪਾਡੀ ਮਾਰ ਖੈਰ ਚੱਕ ਕੇ ਚੱਕ ਕੇ ਲਕੋਲੀ ਬਾਹਰ ਲਕੋਲੀ ਆਂਦੀ, ਉਹ ਬਾਹਰ ਪਾਡੀ ਮਾਰ ਕੇ ਆਂਦੀਆਂ
ਖੜ ਜਾ, ਖੜ ਜਾ।
ਮਾਰ ਲਓ ਪਾਡੀ।
ਸਮਰੀਤ ਤੇ ਸਮਰੀਤ ਦੇ।
ਟਾਈਮ ਹੋ ਗਿਆ ਸੱਤ ਦਾ। ਆਪਾਂ ਧਾਰਾਂ ਵਗੈਰਾ ਦਾ ਵੀ ਉਧਰੋਂ ਸਾਰੇ ਕੰਮ ਨਿਬੇੜਤਾ, ਪਾਏ ਸੀ ਕੱਪੜੇ ਪ੍ਰੈਸ ਕਰਕੇ ਤੇ ਮੈਂ ਨਾ ਬਾਟਮ ਭਿਉਂ ਕੇ ਰੱਖਿਆ ਸੀਗੀਆਂ, ਸੁੱਕ ਗਈਆਂ, ਇਹਨਾਂ ਦੀ ਤਹਿ ਲਾ ਕੇ ਹਟੀ ਸੀਗੀ। ਮੈਂ ਕਿਹਾ ਚਲੋ ਇਹਨਾਂ ਦੀ ਕਟਿੰਗ ਕਰਕੇ ਰੱਖ ਦਈਏ। ਤੇ ਹੁਣ ਜਾ ਕੇ ਵਿਹੜੇ ਦੇ ਵਿੱਚ ਸਾਰੇ 'ਚ ਜਦੋਂ ਛਾਂ ਆ ਜਾਂਦੀ ਨਾ, ਫੇਰ ਕੋਈ ਮਾੜੀ ਜਿਹੀ ਜਿਹੜੀ ਠੰਡੀ ਹਵਾ ਲੱਗਦੀ ਹੈਗੀ, ਨਹੀਂ ਤਾਂ ਵਿਹੜੇ ਦੇ ਵਿੱਚ ਦੁਪਹਿਰੇ ਵੈਸੇ ਸਾਰਿਆਂ ਦੇ ਹੀ ਝਾਕਿਆ ਨਹੀਂ ਜਾਂਦਾ ਹੈਗਾ ਗਾ। ਹੁਣ ਜਾ ਕੇ ਵਧੀਆ ਮੌਸਮ ਹੈ ਜਿਹੜਾ, ਇਸ ਵੇਲੇ ਜਾ ਕੇ ਠੀਕ ਹੁੰਦਾ ਗਾ। ਬੀਬੀ ਵੀ ਆਪਦੀ ਗੰਢਾ ਟਮਾਟਰ ਕੱਟ ਕੇ ਵਿਹਲੇ ਹੋ ਗਏ ਆਪਦੀ ਡਿਊਟੀ ਤੋਂ। ਉਹ ਵੀ ਨਹੀਂ ਆਈਆਂ ਹੈਗੀਆਂ ਮੁੜ ਕੇ, ਕੁੜੀਆਂ ਜੀਆਂ ਭੱਜ ਗਈਆਂ ਉੱਧਰ।
ਉਹ ਬਾਹਰ ਆਪਣੀ ਰੇਸ਼ਮ ਦੀ ਪੋਤੀ ਪੁੱਛ ਕੇ ਕੋਠੇ ਉੱਤੋਂ ਦੀ, ਉਹ ਉਧਰ ਹੁਣ ਖੇਡਣਗੀਆਂ ਵਿੱਚ।
ਅੱਛਾ। ਹੂੰ
ਆਂਦੀਆਂ ਕਿ ਬੇਬੇ ਤੁਹਾਡੀ ਸੀਟ ਆਈ
ਬੂਟਿਆਂ ਨੂੰ ਪਾਣੀ ਲਾ ਗਈਆਂ ਉਹ, ਇੰਨਾ ਕੁ ਕੰਮ ਕਰ ਗਈਆਂ। ਉੱਧਰੋਂ ਵੀ ਮੈਟ ਵਗੈਰਾ ਜਿਹੜੇ ਧੋਤੇ ਗਏ। ਬਸ ਹੁਣ ਤਾਂ ਪਸ਼ੂਆਂ ਨੂੰ ਸਾਈਡ ਤੇ ਟਾਲ ਕੇ ਤੇ ਇਹਨਾਂ ਨੂੰ ਪੱਠੇ ਪਾਉਣੇ ਆ। ਅੰਦਰ ਵੀ ਜਿਹੜਾ ਇੰਨਾ ਜ਼ਿਆਦਾ ਖਲਾਰਾ ਪਾ ਕੇ ਗਈਆਂ ਸੀ ਨਾ, ਹੁਣ ਝਾੜੂ ਕੱਢ ਕੇ ਹਟੀ ਸੀ।
ਆਸ ਦੁਬਾਰਾ ਵੀ ਸਾਰੀਆਂ
ਹੂੰ ਅੱਜ ਆਪਣੀ ਸਬਜ਼ੀ ਬਣ ਰਹੀ ਹੈ ਵੜੀਆਂ ਦੀ।
ਬੜੀਆਂ ਬੜੀਆਂ ਗੰਢੇ।
ਗੰਢੇ ਬੜੀਆਂ ਕਿਉਂ ਧਰੀਆਂ। ਵੀਹ ਮਿੰਟ ਪਏ ਆ ਇਹ ਤਾਂ ਸੱਤ ਵਜਣ ਚ। ਸਾਰਾ ਇੱਥੋਂ ਸਾਫ਼ ਕਰਕੇ ਗਈ ਸੀ, ਹੁਣ ਝਾੜੂ ਕੱਢ ਕੇ ਗਈ ਸੀ, ਜਮਾ ਖਲਾਰੇ ਪਾ ਗਈਆਂ ਸੀਗੀਆਂ। ਜਦੋਂ ਕੰਮ ਵਗੈਰਾ ਕਰਦੀਆਂ ਨਾ, ਸਕੈਚ ਵਗੈਰਾ, ਇਦਾਂ ਹੀ ਖਿਲਾਰੀ ਜਾਂਦੀਆਂ ਰਹਿੰਦੀਆਂ ਗੀਆਂ। ਹਜੇ ਬੈੱਡ ਸ਼ੀਟ ਆ ਫਿਰਦੀ ਹੈ।
ਸੂਈ ਧਾਗਾ ਚੱਕ ਲਈ ਆਉਂਦੀ ਹੋਈ ਆਪ ਸੇ ਆਉਂਦਾ ਉਹ ਆਉਂਦੇ ਨੇ ਆ ਜਿਹੜਾ ਪਿਆ।
ਕੀ ਕਰਨਾ? ਦੇਖੀਏ ਜੀ ਕੀ ਸਬਜ਼ੀ ਪਾਣੀ ਬਣਿਆ ਅੱਜ। ਮੰਮੀ ਕਹਿੰਦੀ ਬੱਚਿਆਂ ਵਾਸਤੇ ਅਲੱਗ ਬਣਾ ਕੇ ਗਏ ਆ, ਲੈ ਆਲੂ ਬੜੀਆਂ ਵੀ ਨਹੀਂ ਪਸੰਦ ਕਰਦੇ, ਇੰਨੀ ਵਧੀਆ ਸਬਜ਼ੀ ਹੈਗੀ। ਮੰਮੀ ਬਣਾ ਕੇ ਗਏ ਤਾਂ ਅਸੀਂ ਆਪਦੇ ਵਾਸਤੇ ਬਣਾ ਲਈ ਆਲੂ ਬੜੀਆਂ, ਇਹਨਾਂ ਵਾਸਤੇ ਕੀ ਬਣਾ ਗਈ? ਹਰ ਵਕਤ ਬੱਚਿਆਂ ਨੇ ਅਲੱਗ ਹੀ ਚੱਲਣਾ। ਅੱਛਾ, ਸੋਇਆਬੀਨ ਦੀ ਭੁਰਜੀ। ਆਟਾ ਗੁੰਨ ਗਈ ਮੰਮੀ। ਮੈਂ ਵੀ ਪੱਠੇ ਵਗੈਰਾ ਪਾ ਕੇ, ਸੁਬਹ ਦੀਆਂ ਖੁਰਾਕਾਂ ਵਗੈਰਾ ਕੱਢ ਕੇ ਆਪਾਂ ਹੋ ਗਏ ਆ ਫ੍ਰੀ। ਹੁਣ ਪੰਜ ਦਸ ਮਿੰਟ ਕਰਦੇ ਆ ਰੈਸਟ। ਮੀਂਹ ਕਹਿ ਰਹੇ ਆ ਬੀਬੀ, ਮੀਂਹ ਕਹਿ ਰਹੇ ਆ ਦੋ ਕੁ ਦਿਨਾਂ ਤੱਕ ਆਊਗਾ।
ਹੈਂ? ਆ ਜੇ ਚੰਗਾ ਹੀ ਆਪਣੇ ਤਾਂ ਝੋਨਾ ਚੱਲ ਪਿਆ ਆਪਣਾ।
ਹੋਰ ਕੀ ਆ, ਕੋਈ ਮਾੜੀ ਮੋਟੀ ਹੋ ਜਾ, ਝੋਨੇ ਵੀ ਚੱਲ ਪੈਣ ਤੇ
ਜਿਹੜੇ ਲਾਈ ਜਾਂਦੇ ਵਿਚਾਰੇ ਇੰਨੇ, ਉਹੀ ਗੱਲ ਔਖੇ ਹੋ ਕੇ ਕੱਦੂ ਕਰਦੇ ਆ ਕੰਮ ਹੀ ਸਹੀ ਨਹੀਂ ਸੀ ਕਰਨਾ, ਕਿਹੜਾ ਸੌਖਾ ਪਿਆ ਹੈਗਾ।
ਬਹੁਤ ਔਖਾ। ਹੂੰ
ਕੋਈ ਹਾਲ ਹੈ।
ਝੜੀ ਲਾ ਲੇ ਰੱਬ, ਝੜੀ ਲਾ ਲੇ।
ਛਿੱਟੇ ਮੋਟੀ ਮੋਟੀ ਕਣੀ ਦਾ ਫਿਰ ਪਨਾਲੇ ਚਲਾ ਦੇ, ਫਿਰ ਝੜੀ ਲਾ ਦੇਵੇ।
ਲੈ ਵੇ ਇਸ ਤਾਂ ਆਪਦੇ ਹੱਥ 'ਚ ਕਰ ਲਿਆ ਰੱਬ।
ਆਪਣੇ ਆਪ ਹੱਥ ਆਪਣੇ ਹੱਥ ਡੋਰ ਹੋਵੇ, ਆਪਾਂ ਐ ਕਰਕੇ ਖਿੱਚੀ ਜਾਂਦੇ।
ਹੂੰ ਅਸੀਂ ਆਪਦੇ ਹੱਥ, ਮੈਂ ਕਿਹਾ ਝੜੀ ਲਾ ਲੇ, ਬੀਬੀ ਕਹਿੰਦੀ ਮੋਟੀ ਕਣੀ ਦਾ ਸਿੱਟੇ ਪਹਿਲਾਂ ਤੇ ਮੁੜ ਕੇ ਝੜੀ ਲਾ ਲੇ।
ਹੋਰ ਤੇਰਾ ਤਾਂ ਕੱਢ ਦੇ ਕਈ ਕੇ ਧੂਫ ਕੱਢ ਕੱਢ ਦੇ ਵਿਹੜਾ ਧੂਫ ਖੇਤਾਂ ਦੀ।
ਵੀ ਲੈ ਵੀ ਜੇ ਕਿਤੇ ਸਾਡੇ ਨੇੜੇ ਤੇੜੇ ਸੁਣਦਾ ਹੋਵੇ ਤਾਂ ਚੱਲ ਥੋੜਾ ਬਹੁਤਾ ਤਾਂ ਸਾਡਾ ਮਾਨ ਤਾਨ ਰੱਖੇ ਰੱਬ। ਕਿਹੜੀ ਭੈਣ ਸੀ?
ਉਹ
ਸ਼ਾਇਦ ਹਰਦੀਪ ਭੈਣ ਸੀਗੀ, ਉਹ ਕਹਿੰਦੀ ਹੈ ਕਿ ਬੀਬੀ ਕਹਿੰਦੀ ਸ਼- ਤੁਸੀਂ ਕਹਿ ਨਹੀਂ ਰਹੇ ਸੀ ਕੱਲ ਪਾਲੇ ਕੇ ਘਰੇ ਗਏ ਸੀ ਵੀ ਪਾਣੀ ਡੁੱਲ ਡੁੱਲ ਕੇ ਕੀ ਡੁੰਬਲ
ਹਾਂ, ਪਾਣੀ ਮੈਂ ਕਿਹਾ ਪਾਣੀ ਡੋਲ ਡੋਲ ਖੇਤ ਭਰ ਗਈ ਉਹਨੇ ਟੋਆ ਡੁੰਬ ਲੱਗਿਆ ਪਿਆ ਸੀ।
ਨਹੀਂ ਟੁੰਬ ਲੱਗਿਆ ਪਿਆ ਸੀ, ਡੁੰਬ ਲੱਗਿਆ ਪਿਆ ਸੀ। ਉਹ ਕਹਿੰਦੀ ਮੈਂ ਪਹਿਲੀ ਵਾਰ ਹੀ ਸੁਣਿਆ ਇਹ ਸ਼ਬਦ ਵੀ ਕੀ ਕਿਹਾ ਸੀਗਾ। ਡੁੰਬ ਦਾ ਮਤਲਬ ਇਹ ਸੀ ਕਿ ਪਾਣੀ ਜਿਹੜਾ ਵੀ ਹਾਂ ਹਾਂ ਵੀ ਵੀ ਇੰਨਾ ਜ਼ਿਆਦਾ ਡੁੱਲ ਡੁੱਲ ਕੇ ਨਾ ਜਾਣੀ ਕਿ ਖੇਲ ਬਣੀ ਹੁੰਦੀ ਹੈ ਜਿਹੜੀ,
ਵੀ ਪਾਣੀ ਬਾਹਲਾ ਹੋ ਗਿਆ ਟੋਏ 'ਚ, ਡੁੰਬ ਲੱਗ ਗਿਆ ਤੇ ਉਹਨੂੰ ਆਖੀਏ ਵੀ ਆ ਜਾ ਬਾਹਰ ਤੇ ਆਵੇ ਨਾ।
ਹਾਂ ਤੇ ਖੇਲ ਵੀ ਫੁੱਲ ਹੋ ਗਈ, ਉਹਨੂੰ ਕਹਿੰਦੇ ਡੁੰਬ। ਵੀ ਪਹਿਲਾਂ ਵਾਲੇ ਹਨਾ ਸ਼ਬਦ, ਆਪਾਂ ਵੀ ਬਥੇਰੇ ਸ਼ਬਦ ਇਹੋ ਜਿਹੇ ਜਿਹੜੇ ਅਹ ਸੁਣਦੇ ਹਾਂ।
ਆਪਾਂ ਅੱਗੇ ਟੋਇਆਂ ਨੂੰ ਆਂਦੇ ਸੀ, ਵਾਹ ਨਹੀਂ ਕਿਵੇਂ ਗੰਦ ਬੰਦ ਮਾਰ ਕੇ ਤੇ ਡੁੰਬ ਲਾਇਆ ਪਿਆ ਬਿਆ ਬਾਹਰ 'ਚ।
ਡੁੰਬ ਹਾਂ, ਜਿਵੇਂ ਹੁਣ ਮੈਂ ਕੋਠੇ ਤੇ ਗਈ ਕੱਲ ਸ਼ਾਮ ਨੂੰ ਤੇ ਮੈਂ ਕਿਹਾ ਸੀਰਤ ਨੂੰ, ਮੈਂ ਕਿਹਾ ਵੀ ਸ- ਨੀਚੇ ਤਾਂ ਮੈਂ ਕਿਹਾ ਕੰਧਾਂ ਦੀ ਪੜਦਾ, ਕਹਿੰਦੀ ਹੈ ਮੈਂ ਤਾਂ ਪਹਿਲੀ ਵਾਰ ਸੁਣਿਆ ਪੜਦਾ ਵੀ ਹੁੰਦੀ ਹੈ।
ਹਾਂ ਆਹੋ
ਮੈਂ ਕਿਹਾ ਵੀ ਸੇਕ ਮਾਰਦਾ ਉੱਪਰ, ਮੌਸਮ ਠੀਕ ਹੈਗਾ।
ਹਾਂ, ਆ ਜਾ ਇੱਧਰ ਦੀ, ਸੱਦ ਲੈ ਉਹਨਾਂ ਨੂੰ।
ਆ ਜਾ।
ਸਵੇਰੇ ਆ ਜੀ ਖੇਡਣੀ, ਘਰੇ ਹੁੰਦੀਆਂ, ਇੱਥੇ ਹੀ ਹੁੰਦੀਆਂ ਅੰਦਰੇ।
ਹੈ ਬਾਬਾ ਜੀ ਸਾਰਾ ਦਿਨ।
ਕਿਵੇਂ?
ਮੈਂ ਕਿਹਾ ਸਾਡੇ ਇੱਥੇ ਨੀਵਾਂ ਜਿਹਾ ਪਰ ਛੱਟਾ ਜਿਹਾ ਸੀ, ਐਂ ਵੱਡਾ ਸਾਰਾ ਲੰਮਾ ਜਿਹਾ ਪਾਇਆ ਬਣਾਇਆ, ਵਿੱਚ ਉਹਦੇ ਚੁੱਲ੍ਹਾ ਸੀ ਬਣਾਇਆ ਵਾ ਤੇ ਤਿੰਨ ਚਾਰ ਮੰਜੇ ਡਹਿ ਜਾਂਦੇ, ਦਿਨੇ ਬਹਿ ਜਾਂਦੇ। ਆ ਬਾਹਰ ਜਿਹਾ ਰੱਖ ਰੱਖ ਕੇ ਕੰਧ ਕੱਢੀ ਹੋਈ ਸੀਗੀ, ਰੋਸ਼ਨਦਾਨ ਜੇ ਬਣਾ ਬਣਾ ਕੇ। ਐਂ ਸਿੱਧੀ ਹਵਾ ਆਉਂਦੀ ਵਿਹੜੇ 'ਚ, ਕੋਈ ਨਾ ਪੱਖਾ ਹੋਣਾ ਬਿਜਲੀ ਵਾਲਾ ਦਾ ਕੋਈ ਬਾਤ।
ਪਹਿਲਾਂ ਤਾਂ ਹੀ, ਪਹਿਲਾਂ ਬੀਬੀ ਇੰਨੀ ਗਰਮੀ ਨਹੀਂ ਹੁੰਦੀ ਸੀ।
ਆਹ ਲਾਈਟ ਤਾਂ ਲਾਈਟ ਤਾਂ ਮੇਰੇ ਆਈ ਤੋਂ ਆਪਣੇ ਤੇ ਇੱਥੇ ਲੱਗੀ ਹੈਗੀ।
ਆ ਪ੍ਰਦੂਸ਼ਣ ਕਰਕੇ ਹੁਣ ਐ ਗਰਮੀ ਵੱਧ ਗਈ ਹੈ।
ਮੈਂ ਨਰਮਾ ਚੁੱਕ ਕੇ ਆਈ, ਭਾਈ ਲਾਈਟ ਲਾ ਕੇ ਗਏ ਤੇ ਉਹ ਬਾਹਰ
ਲਈ ਹੁਣ ਪ੍ਰਦੂਸ਼ਣ ਜ਼ਿਆਦਾ ਹੁੰਦਾ ਹੈ।
ਇਹ ਭੈਣੇ ਜਿਹੜੇ ਪ੍ਰਦੂਸ਼ਣ
ਹੁਣ ਤਾਂ ਜਮਾਂ ਵੀ ਨਹੀਂ ਰਹਿ ਸਕਦੇ ਪੱਖਿਆਂ ਤੋਂ ਬਿਨਾਂ।
ਹੁਣ ਤਾਂ ਮਰ ਜਗੇ, ਜਾਨ ਨਿਕਲ ਜੂਗੀ ਪੱਖੇ ਤੋਂ ਬਿਨਾਂ। ਉਹ ਨਹੀਂ ਐ ਹੋ ਜੂ ਵੀ ਕਿੱਧਰ ਨੂੰ ਜਾਵਾਂਗੇ। ਓਫ।
ਇਸ ਵੇਲੇ ਆ ਕੇ ਸਾਹ ਜਿਹਾ ਸੌਖਾ ਹੁੰਦਾ, ਦਿਨੇ ਤਾਂ ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾਗਾ।
ਹੂੰ ਹੂੰ ਹਾਂ ਜੀ, ਬੋਰੀ ਕਰਕੀ ਜਾਂਦੀ ਹੈ।
ਸੋਹਣੇ ਅੱਡ ਹੁਆ
ਹਾਂ।
ਮੇਰੇ ਦੇਖੀ, ਨਾਲੇ ਮੈਂ ਕੋਈ ਉਹ ਵੀ ਨਹੀਂ ਕੀਤਾ ਹੈਗਾ, ਅੰਬ ਉਂਬ ਦਾ ਅਚਾਰ ਵੀ ਨਹੀਂ ਖਾਦਾ, ਫਿਰ ਵੀ ਮੇਰੇ ਡਗਣੀਆਂ ਫਿੰਸੀਆਂ ਹੋਈਆਂ ਪਈਆਂ।
ਤੇ ਉਹ ਅੰਬ ਦਾ ਪਾਣੀ ਜਦ ਪੀ ਲਈਏ।
ਮੱਥ ਸ਼ੇਕ ਪਤਾ ਨਹੀਂ ਸ਼ੇਕ ਨਾਲ।
ਹਾਂ। ਐਂ ਹੋ ਜਾਂਦਾ ਵਾ।
ਹੂੰ ਸਾਰੇ ਮੱਥੇ ਤੇ ਬੁੱਲ ਜੇ ਤੇ ਪਤਾ ਨਹੀਂ ਕਿਉਂ ਇੰਨਾ ਹੋਇਆ ਪਿਆ।
ਹਾਂ। ਅੱਛਾ, ਬੀਬੀ ਤਾਂ ਹੱਥ ਨਾਲ ਠੰਡਾ ਦੁੱਧ ਰੱਖ ਲੈਂਦੀ ਸੀ, ਕੁੱਟ ਕੇ ਬਰਫ਼ ਪਾ ਕੇ ਚੱਕ, ਫਿੱਕਾ ਹੀ ਹੁੰਦਾ ਸੀ ਨਾਲੇ।
ਹੂੰ ਫਿੱਕੇ ਪੀਂਦੇ ਆ ਤਾਂ।
ਹਾਂ, ਫਿੱਕਾ ਵਧੀਆ ਲੱਗਦਾ।
ਦੇਖੋ ਹਜੇ ਵੀ ਇਹਨਾਂ ਦੀ ਫਾਈਟਿੰਗ ਚੱਲੀ ਜਾਂਦੀ ਹੈਗੀ। ਟਾਈਮ ਸਾਢੇ ਨੌ ਹੋ ਗਏ, ਇਹਦੇ ਪਾਪਾ ਹੁਣ ਆਏ ਨੇ ਖੇਤੋਂ, ਨਹਾ ਰਹੇ ਨੇ, ਫੇਰ ਹਜੇ ਉਹਨਾਂ ਨੇ ਰੋਟੀ ਵਗੈਰਾ ਖਾਣੀ ਹੈ। ਤੇ ਇਹਨਾਂ ਦੇ ਨਾ ਜਿਹੜੀ ਦੇਖ ਲਓ ਸਾਰਾ ਦਿਨ ਨਹੀਂ ਸੁੱਤੀਆਂ, ਸਾਰਾ ਦਿਨ, ਤੇ ਨੀਂਦ ਇਹਨਾਂ ਦੀ ਕੋਈ ਨੇੜੇ ਤੇੜੇ ਨਹੀਂ ਹੈਗੀ ਗੀ। ਇਹਨੇ ਢੀਠ ਜਵਾਕ ਹੈ, ਇੱਕ ਢੀਠ ਆ ਫਿਰਦਾ ਗਾ। ਉਹ ਬਾਰੀ ਖੁੱਲ ਗਈ, ਕੁੰਡੀ ਲਾ ਇਹਦੀ।
तेरे जैसा कोई नहीं।
ਚਲੋ ਰੋਟੀ ਗਰਮ ਕਰੀਏ।
मैं चप्पल
ਭਾਈ ਝੋਨੇ ਤਾਂ ਜਿੰਨਾ ਚਿਰ ਲੱਗੂਗਾ ਉਨਾ ਚਿਰ ਤਾਂ ਹੀ ਕੁਛ ਰਹਿਣਾ। ਲੇਟ ਫੇਟ ਭਾਂਡੇ ਵਗੈਰਾ ਵੀ ਮੈਂ ਹੁਣੇ ਮਾਂਜ ਕੇ ਹਟੀ ਸੀ, ਮੰਮੀ ਵੀ ਲੱਗੀ ਆ ਬਰਫ਼ ਵਗੈਰਾ ਯਾਨੀ ਕਿ ਡੋਂਗੇ ਵਗੈਰਾ ਧਰਨ। ਹਾਂਜੀ
ਅਰੇ ਚੁੰਨੀ ਕਿੱਧਰ ਗਈ? ਭਾਂਡੇ ਢੱਕਣ ਵਾਲੀ।
ਆ ਪਈ ਹੈ,
ਆਏ ਤੇ ਜੇ ਸੱਤੀ ਦਾਲ ਲਾ ਲਈ ਨਾ, ਮਸਾ ਮਾਰਦੀ ਨੀ ਕੱਪੜਾ ਜਿਹਾ। ਚੱਲ ਫਿਰ ਦਾਲ ਦੇ।
ਕੋਈ ਨਹੀਂ ਰੱਖੀ ਸਬਜ਼ੀ ਕਰ। ਹੁਣ ਤਾਂ ਛੋਟੀਆਂ ਛੋਟੀਆਂ ਜਿਹੀਆਂ ਰਾਤਾਂ ਐ, ਉਹਦੀ ਦਿਨ ਚੜ ਜਾਂਦਾ ਜਦੋਂ ਚਿੜੀਆਂ ਲੱਗ ਜਾਂਦੀ। ਕਿਵੇਂ ਗੈਸ ਦਾ ਹਾਲ ਕਰਕੇ ਗਈਆਂ, ਡੋਲ ਡੋਲ ਸਬਜ਼ੀ ਅੱਜ ਆਪੇ ਪਾ ਕੇ ਲੈ ਕੇ ਗਈਆਂ। ਹਾਂਜੀ ਬਾਰਾਂ
ਅੱਗ ਦੀ ਫਲੇਮ ਕਿੰਨੀ ਸੋਹਣੀ ਲੱਗੀ ਜਾਂਦੀ ਆ।
ਇਹਦੇ ਚ ਨੀ ਭੈਣੋ ਟੇਕ ਜੋ, ਕਿਉਂ ਨਹੀਂ ਤੁਹਾਨੂੰ ਨੀਂਦ ਆਉਂਦੀ? ਸਾਡੇ ਵਰਗਿਆਂ ਤਾਂ ਐ ਵੀ ਉਹ ਕਿਹੜੇ ਵੇਲਾ ਜਦੋਂ ਮੰਜਾ ਮਿਲ ਜੇ ਤੁਹਾਨੂੰ ਕੋਈ ਅਸਰ ਹੀ ਨਹੀਂ, ਤੁਹਾਨੂੰ ਪਰ ਕੋਈ ਟੈਨਸ਼ਨ ਨਹੀਂ ਨਾ ਵੀ ਅਸੀਂ ਤੜਕੇ ਉੱਠ ਕੇ ਵੀ ਕੰਮ ਕਰਨਾਗਾ। ਚਲੋ ਜੀ, ਆਪਾਂ ਵੀ ਫਿਰ ਇਹਦੇ ਨਾਲ ਹੀ ਆਪਾਂ ਕਰਦੇ ਹਾਂ ਆਪਣੇ ਬਲੌਗ the and, ਤੇ ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ,
ਤੇ ਕਮੈਂਟ ਵੀ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਦੱਬਿਆ ਕਰੋ,
ਦੱਬਿਆ ਕਰੋ ਹੀ ਕਹਿੰਦੀ ਹੈ, ਦਬਾਇਆ ਕਰੋ।
ਦਬਾਇਆ ਕਰੋ।
ਭੈਣਾਂ ਵੈਸੇ ਬਹੁਤ ਸੋਹਣੇ ਸੋਹਣੇ ਕਮੈਂਟ ਕਰਦੀਆਂ ਹਨਾ, ਜਦੋਂ ਸੋਹਣੇ ਸੋਹਣੇ ਕਮੈਂਟ ਆਉਂਦੇ ਫਿਰ ਉਹ ਤੋਂ ਪਤਾ ਲੱਗਦਾ ਹਨਾ ਕਿ ਬਲੌਗ ਆ ਜਿਹੜਾ ਫੁੱਲ ਵਾਚ ਕੀਤਾ ਹੋਇਆ ਵਾ।
ਹੈਟਾ vlog.
ਚਲੋ
Bye bye, good night.
ਸਾਡਾ ਤਾਂ ਆਹੀ ਆਹੀ ਕੁਛ ਚੱਲੀ ਜਾਂਦਾ ਰਹਿੰਦਾ।
ਬਾਏ ਬਾਏ ਦੋਸਤੋ।